ਬੀਤੀ ਸ਼ਾਮ ਕਰੀਬ 5 ਵਜੇ ਸਮਰਾਲਾ ਦੇ ਨੇੜਲੇ ਪਿੰਡ ਕਰਖਾਨਾ ਦੇ ਵਾਸੀ ਮਾਂ ਅਤੇ ਪੁੱਤ ਆਪਣੇ ਪਾਲਤੂ ਕੁੱਤੇ ਨੂੰ ਪਿੰਡ ਦੀ ਹੀ ਸੜਕ ਤੇ ਘੁਮਾ ਰਹੇ ਸਨ ਅਤੇ ਉਹਨਾਂ ਉੱਪਰ ਪਿੰਡ ਦੇ ਹੀ ਇੱਕ ਨੌਜਵਾਨ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਤੇਜ਼ਧਾਰ ਹਥਿਆਰ ਦਾਅ ਨਾਲ ਔਰਤ ਗੁਰਪ੍ਰੀਤ ਕੌਰ ਦੇ ਸਿਰ ਤੇ ਕਈ ਵਾਰ ਕੀਤੇ, ਜਿਸ ਨਾਲ ਔਰਤ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਆਪਣੀ ਮਾਂ ਨੂੰ ਬਚਾਉਂਦੇ ਪੁੱਤਰ ਨੇ ਦਾਅ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਪੁੱਤਰ ਦੇ ਦੋਨੋਂ ਹੱਥ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਜ਼ਖਮੀਆਂ ਦਾ ਪਿਤਾ ਫੌਜ 'ਚ ਸੀ ਅਤੇ ਐਕਸ ਸਰਵਿਸਮੈਨ ਫੌਜੀਆਂ ਦੀ ਟੀਮ ਸਮਰਾਲਾ ਸਿਵਲ ਹਸਪਤਾਲ ਪਹੁੰਚੀ ਅਤੇ ਪੀੜਤ ਪਰਿਵਾਰ ਨੂੰ ਇਨਸਾਫ ਦੀ ਮੰਗ ਕੀਤੀ। ਰਿਪੋਰਟ Jan Kalyan TV, ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਕੀ ਨਾਮ?
ਮੇਰਾ ਜੀ ਜਗਜੀਵਨ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ?
ਅਸੀਂ ਜੀ ਮਤਲਬ ਕਿ ਕੁੱਤੇ ਨੂੰ ਘੁਮਾ ਕੇ ਆ ਰਹੇ ਸੀਗੇ, ਮਤਲਬ ਕਿ ਗਗਨ ਨਾਮ ਦਾ ਹੀ ਮੁੰਡਾ ਸਾਡੇ ਪਿੰਡ ਦਾ ਹੀ ਹੈ ਜੀ, ਮਤਲਬ ਕਿ ਗੁਆਂਢੀ ਨੇ। ਉਹਨਾਂ ਨੇ ਜੀ ਅਚਾਨਕ ਆਏ, ਮਤਲਬ ਕਿ ਉਹਨਾਂ ਨੇ ਮੇਰੀ ਮਾਤਾ ਦੇ ਪਿੱਛੇ ਵਾਰ ਕਰਿਆ ਦਾਅ ਨਾਲ ਜੀ, ਮਤਲਬ ਕਿ ਗਰਦਨ 'ਤੇ। ਅਤੇ ਫਿਰ ਬਚਾਅ ਕਰਕੇ ਅਸੀਂ ਪਰੇ ਹੋਏ ਜਦ ਉਹ ਮੂਹਰੇ ਫਿਰ ਗਾਲ ਕੱਢ ਕੇ ਬੋਲਣ ਲੱਗ ਗਿਆ ਜਾਤ ਪ੍ਰਤੀ ਵੀ ਤੁਸੀਂ ਸਾਡੇ ਉਰੇ ਘਰ ਪਾ ਲਿਆ ਇੱਦਾਂ, ਵੀ ਮੇਰੀ ਮਾਂ ਨੇ ਭੇਜਿਆ ਇੱਦਾਂ, ਵੀ ਤੁਹਾਨੂੰ ਉਰੇ ਰਹਿਣ ਨਹੀਂ ਦੇਣਾ, ਤੁਹਾਡੇ ਸਾਰੇ ਟੱਬਰ ਨੂੰ ਮਾਰਨਾ ਜੀ। ਫਿਰ ਜਦੋਂ ਦੁਬਾਰਾ ਇਹ ਮਾਰਨ ਲੱਗੇ, ਮੈਂ ਹੱਥ ਮੂਹਰੇ ਕਰੇ, ਉਹਨੇ ਦੋ ਤਿੰਨ ਵਾਰ ਹੱਥ 'ਤੇ ਮਾਰੇ ਜੀ। ਫਿਰ ਮਤਲਬ ਕਿ ਮੈਂ ਦਾਅ ਫੜ ਲਿਆ ਜੀ। ਫਿਰ ਉਹ ਦਾਅ ਫੜਿਆ ਜੀ, ਉਹ ਮਤਲਬ ਕਿ ਪਰੇ ਨੂੰ ਮੇਰੇ ਪਿੱਛੇ ਪੈ ਗਿਆ ਜੀ ਖੇਤਾਂ 'ਚ। ਮਤਲਬ ਕਿ ਮੈਂ ਭੱਜਿਆ ਜੀ ਜਾਨ ਬਚਾਉਣ ਨੂੰ ਅਤੇ ਮਾਤਾ ਜੀ ਫਿਰ ਜੀ ਉਹ ਮਤਲਬ ਕਿ ਇੱਕ ਅੰਕਲ ਸੀਗੇ ਪਿੰਡ ਦੇ ਜੀ, ਉਹਨਾਂ ਨੇ ਜੀ ਉਹ ਤੋਂ ਦਾਅ ਖੋਹ ਲਿਆ। ਫਿਰ ਜੀ ਕਿਤੇ ਉਹ ਆਪਣੇ ਘਰੇ ਚਲੇ ਗਏ ਜੀ ਹੁਣ।
ਤੁਸੀਂ ਕੌਣ ਕੌਣ ਸੀ?
ਅਸੀਂ ਮੈਂ ਅਤੇ ਮੇਰੀ ਮਾਤਾ ਸੀਗੇ ਜੀ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਜੀ 5:15 ਦੀ ਆ।
ਕੱਲ ਸ਼ਾਮੀ ਸਵਾ ਤੇ ਉਹ ਕੌਣ, ਕਿੰਨੇ ਕੁ ਜਾਣੇ ਸੀਗੇ?
ਹਾਂਜੀ। ਉਹ ਵੀ ਇਕੱਲਾ ਹੀ ਸੀਗਾ ਜੀ।
ਤੇ ਮੌਕੇ ਤੇ ਹੋਰ ਉੱਥੇ ਕੋਈ ਵਿਅਕਤੀ ਆਏ ਸੀਗੇ ਬੰਦੇ ਸ਼ਰਾਬ?
ਹਾਂਜੀ, ਉਹ ਅੰਕਲ ਆਏ ਸੀਗੇ ਇੱਕ ਪਿੰਡ ਦੇ ਜੀ, ਉਹਨਾਂ ਨੇ ਮਤਲਬ ਕਿ ਦਾਅ ਖੋਹਿਆ ਸੀਗਾ।
ਕੋਈ ਰੰਜਿਸ਼ ਵਗੈਰਾ?
ਨਾ ਨਾ ਜੀ, ਜਮਾਂ ਵੀ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਵੀ ਸਖਤ ਕਾਰਵਾਈ ਕੀਤੀ ਜਾਵੇ ਪੂਰੀ।
ਕੀ ਕੰਮ ਕੀ ਕਰਦਾ ਉਹ ਵਿਅਕਤੀ?
ਕੋਈ ਕੁਛ ਨਹੀਂ, ਖੇਤੀਬਾੜੀ ਦਾ ਹੀ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਹਰਭਾਨ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਮੇਰਾ ਪਿੰਡ ਘਰਖਣਾ।
ਕੀ ਮਾਮਲਾ ਹੋਇਆ?
ਤੇ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ। ਮੇਰਾ ਬੇਟਾ ਤੇ ਮੇਰੇ ਘਰ ਵਾਲੀ ਇਹ ਡੇਲੀ ਰੂਟੀਨ ਦੇ ਹਿਸਾਬ ਨਾਲ ਸ਼ਾਮ ਨੂੰ ਆਪਣੇ ਡੌਗੀ ਨੂੰ ਘੁਮਾਉਣ ਲੈ ਕੇ ਜਾਂਦੇ ਸੀਗੇ ਤੇ ਘੁਮਾ ਕੇ ਵਾਪਸ ਆ ਰਹੇ ਸੀਗੇ। ਇੱਕ ਸਾਡੇ ਪਿੰਡ ਦੇ ਹੀ ਨੌਜਵਾਨ ਨੇ ਤੇਜ਼ਧਾਰ ਦਾਅ ਦੇ ਨਾਲ ਮੇਰੇ ਘਰ ਵਾਲੀ ਔਰ ਮੇਰੇ ਬੇਟੇ ਦੇ ਉੱਤੇ ਹਮਲਾ ਕੀਤਾ।
ਮੇਰੇ ਘਰ ਵਾਲੀ ਦੇ ਸਿਰ 'ਚ ਟੱਕ ਮਾਰਿਆ, ਉਹਨੂੰ ਫਿਰ ਰੈਫਰ ਕੀਤਾ ਚੰਡੀਗੜ੍ਹ, ਉਹਦੀ ਸਕੈਨਿੰਗ ਕਰਵਾਈ ਗਈ ਔਰ ਮੇਰੇ ਬੇਟੇ ਦੇ ਹੱਥ ਦੇ ਉੱਤੇ ਦਾਅ ਲੱਗਿਆ, ਉਹਨੇ ਬਚਾਉਣ ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਉਹਨੇ ਜਾਤੀ ਸੂਚਕ ਸ਼ਬਦ ਬੋਲੇ ਨੇ ਕਿ ਤੁਸੀਂ ਚਮਾਰ ਹੋ, ਤੁਹਾਨੂੰ ਇੱਥੇ ਰਹਿਣ ਨਹੀਂ ਦਊਂਗਾ, ਮੈਂ ਤੁਹਾਡਾ ਸਾਰਾ ਪਰਿਵਾਰ ਖਤਮ ਕਰਨਾ ਹੈ। ਤੇ ਉਹ ਤੋਂ ਬਾਅਦ ਇੱਕ ਅਣਪਛਾਤੇ ਪਿੰਡ ਦੇ ਪਤਵੰਤੇ ਸੱਜਣ ਨੇ ਉਹਦਾ ਦਾਅ ਫੜ ਕੇ ਉਹਨਾਂ ਦੀ ਜਾਨ ਬਚਾਈ ਤੇ ਫਿਰ ਉਹ ਭੱਜ ਗਿਆ। ਉਸ ਤੋਂ ਬਾਅਦ ਮੈਂ ਕੈਪਟਨ ਹਰਜਿੰਦਰ ਸਾਹਿਬ ਨੂੰ ਫੋਨ ਕੀਤਾ, ਆਪਣੇ ਬ੍ਰਦਰ ਨੂੰ ਫੋਨ ਕੀਤਾ, ਜਿਹੜਾ ਮੇਰਾ ਤਾਏ ਦਾ ਮੁੰਡਾ, ਉਹ ਲੈ ਕੇ ਗਿਆ ਉਹਨੂੰ ਨਾਲ। ਸਰਪੰਚ ਸਾਹਿਬ ਨੂੰ ਫੋਨ ਕੀਤਾ, ਸਰਪੰਚ ਸਾਹਿਬ ਗਏ ਉਹਨਾਂ ਦੇ ਘਰੇ ਤਾਂ ਉਹ ਘਰੇ ਨਹੀਂ ਮਿਲੇ, ਉੱਥੋਂ ਫਰਾਰ ਹੋ ਗਏ ਜਿੰਦਾ ਵਗੈਰਾ ਲਾ ਕੇ। ਤੇ ਫਿਰ ਕੈਪਟਨ ਹਰਜਿੰਦਰ ਸਾਹਿਬ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਤੂੰ ਚਿੰਤਾ ਨਾ ਕਰ, ਅਸੀਂ ਤੇਰੇ ਨਾਲ ਆ। ਤੋ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਉਸ ਬੰਦੇ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਹੈ, ਜੋ ਬਣਦੀ ਹੈ, ਉਹ ਕੀਤੀ ਜਾਵੇ ਤਾਂ ਕਿ ਉਹ ਅੱਗੇ ਤੋਂ ਕਿਸੇ ਦੇ ਨਾਲ ਐਸੀ ਘਿਨਾਉਣੀ ਹਰਕਤ ਨਾ ਕਰ ਸਕੇ ਜਿਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ।
ਕਿੰਨੇ ਕੁ ਵਜੇ?
ਮਾਰਨ ਦੇ ਇਰਾਦੇ ਦੇ ਨਾਲ ਉਹ 5:15 ਵਜੇ ਦੀ ਘਟਨਾ ਇਹ, ਉਹ ਕਤਲੇ ਇਰਾਦਾ ਉਹਦਾ, ਮਾਰਨ ਦਾ ਪੂਰਾ ਇਰਾਦਾ ਸੀ ਜਿਸ ਹਿਸਾਬ ਨਾਲ ਉਹਨੇ ਟੱਕ ਮਾਰੇ ਨੇ।
ਕਿੰਨੇ ਜਣੇ ਸੀਗੇ ਜੀ ਹਮਲਾ ਕਰਨ?
ਉਹ ਜੀ ਇੱਕੇ ਬੰਦਾ ਸੀਗਾ, ਸਾਈਕਲ ਤੇ ਆ ਕੇ ਸਾਈਕਲ ਨੂੰ ਸਿੱਟ ਕੇ ਹੱਥ ਉਹਨੇ ਦਾਅ ਫੜਿਆ ਹੋਇਆ ਸੀਗਾ ਤੇ ਉਹਦੇ ਨਾਲ ਹਮਲਾ ਕੀਤਾ।
ਔਰ ਕਿਹੜਾ ਹਥਿਆਰ ਸੀਗਾ ਜੀ ਉਹ?
ਹਥਿਆਰ ਦਾਅ ਸੀਗਾ ਜੀ, ਤੇਜ਼ ਧਾਰ ਜਿਹੜਾ ਦਾਤਰ ਨਹੀਂ ਹੁੰਦਾ। ਹਾਂਜੀ।
ਦੋਨਾਂ ਨੂੰ ਜ਼ਖਮੀ ਕੀਤਾ ਜੀ?
ਦੋਨਾਂ ਨੂੰ ਜ਼ਖਮੀ ਕਰਤਾ ਜੀ, ਮੇਰੇ ਬੇਟੇ ਨੂੰ ਔਰ ਮੇਰੇ ਘਰ ਵਾਲੀ ਨੂੰ। ਤਿੰਨ ਜਾਂਦੇ ਹੁੰਦੇ ਸੀਗੇ, ਛੋਟਾ ਬੇਟਾ ਮੇਰਾ ਕਹਿੰਦਾ ਮੈਂ ਪੜ੍ਹਨਾ, ਇਸ ਕਰਕੇ ਉਹ ਨਹੀਂ ਗਿਆ ਸੀ। ਅਗਰ ਉਹ ਚਲੇ ਜਾਂਦਾ ਸ਼ਾਇਦ ਉਹਦੇ ਵੀ ਸੱਟ ਵੱਜਦੀ।
ਕੋਈ ਪੁਰਾਣੀ ਰੰਜਿਸ਼ ਹੈਗੀ ਹੈ?
ਨਹੀਂ ਜੀ, ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ ਹੈ, ਕੋਈ ਰੰਜਿਸ਼ ਨਹੀਂ ਹੈ ਸਾਡੀ।
ਕੀ ਲੱਗਦਾ ਕਾਰਨ, ਕੀ ਲੱਗਦਾ ਹਮਲਾ ਕਰਨ ਦਾ ਉਹਨੂੰ?
ਕਾਰਨ ਕੁਝ ਨਹੀਂ ਕਹਿ ਸਕਦੇ ਹੁਣ, ਜਾਂ ਤਾਂ ਉਹਨੂੰ ਕਿਸੇ ਨੇ ਭੜਕਾਇਆ ਜਾਂ ਉਹਦੀ ਮਾਂ ਨੇ ਹੱਲਾਸ਼ੇਰੀ ਦਿੱਤੀ ਜਾਂ ਕੀ ਹੋਇਆ ਕੀ ਨਹੀਂ ਹੋਇਆ। ਉਹਦੀ ਮਾਂ ਉਹਨੂੰ ਲੈ ਕੇ ਫਰਾਰ ਹੋਈ ਆ ਤੇ ਇਹਦਾ ਮਤਲਬ ਉਹਨੇ ਹੀ ਉਹਨੂੰ ਹੱਲਾਸ਼ੇਰੀ ਦੇ ਕੇ ਭੇਜਿਆ। ਤੇ ਦੋਨੇ ਮਾਂ ਪੁੱਤ ਰਹਿੰਦੇ ਨੇ, ਇੱਕ ਬੇਟਾ ਉਹਨਾਂ ਦਾ ਫੋਰਨ ਗਿਆ ਹੋਇਆ।
ਕੀ ਮੰਗ ਕੀ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹੀ ਆ ਬਸ ਵੀ ਕਾਨੂੰਨੀ ਕਾਰਵਾਈ ਜੋ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਉਹਦੇ ਨਾਲ ਕੀਤੀ ਜਾਵੇ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਅਮਰਪ੍ਰੀਤ ਕੌਰ।
ਡਾਕਟਰ ਸਾਹਿਬ, ਰਾਤ ਇੱਕ ਲੜਾਈ ਝਗੜੇ ਦਾ ਕੋਈ ਆਇਆ, ਕੀ ਹੈਗਾ ਜੀ?
ਹਾਂਜੀ। ਦੋ ਜਣੇ ਆਏ ਸੀ ਲੜਾਈ ਕੇਸ ਤੇ, ਇੱਕ ਮਦਰ ਐਂਡ ਇੱਕ ਉਹਨਾਂ ਦਾ ਬੇਟਾ ਸੀ। ਉਹ ਕਹਿ ਰਹੇ ਸੀ ਕਿ ਉਹ ਘਰ ਤੋਂ ਬਾਹਰ ਬਸ ਸੈਰ ਕਰਨ ਗਏ ਐਂਡ ਉਹਨਾਂ ਤੇ ਕਿਸੇ ਨੇ ਅਚਾਨਕ ਹੀ ਅਟੈਕ ਕਰਤਾ। ਐਂਡ ਜਿਹੜੇ ਮਦਰ ਸੀ ਉਹਨਾਂ ਦੇ ਕਾਫੀ ਸੱਟ ਲੱਗੀ ਸੀ, ਗੰਭੀਰ ਸੀਗੀ ਕਾਫੀ, ਬਲੱਡ ਬਹੁਤ ਆ ਰਿਹਾ ਸੀ। ਉਹਨਾਂ ਨੂੰ ਅਸੀਂ ਰੈਫਰ ਕਰਤਾ ਸੀ। ਉਹਨਾਂ ਦਾ ਬੇਟਾ ਇੱਥੇ ਇਸੇ ਹਸਪੀਟਲ 'ਚ।
ਕਿੰਨੀ ਕੀ ਏਜ ਦੇ ਹੈਗੇ?
ਮਦਰ ਦੀ ਏਜ 46 ਐਂਡ ਬੇਟੇ ਦੀ 22।
ਕਿੱਥੇ ਦੇ ਰਹਿਣੇ ਵਾਲੇ ਸੀ?
ਕਰਖਨਾ।
ਤੇ ਇੰਜਰੀ ਕਿੱਥੇ ਕਿੱਥੇ ਸੀਗੀ ਜੀ ਉਹਨਾਂ ਦੇ?
ਮਦਰ ਦੇ ਸਿਰ ਤੇ ਸੱਟ ਸੀਗੀ ਲੈਫਟ ਸਾਈਡ ਤੇ ਐਂਡ ਬੇਟੇ ਦੇ ਹੱਥ ਤੇ ਸੀ।
ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.